ਜੇਕਰ ਤੁਸੀਂ ਵੀ ਗੱਡੀ ਲੈ ਕੇ ਪੈਟਰੋਲ ਪੰਪ ਤੇ ਪੈਟਰੋਲ ਜਾਂ ਡੀਜ਼ਲ ਭਰਾਉਣ ਜਾ ਰਹੇ ਹੋ ਤਾਂ ਜਰਾ ਸਾਵਧਾਨ, ਕਿਉਂਕਿ ਹੁਣ ਪੈਟਰੋਲ ਤੇ ਡੀਜ਼ਲ ਤੁਹਾਨੂੰ ਨਹੀਂ ਮਿਲੇਗਾ ਤੇ ਨਾਲ ਹੀ ਭਾਰੀ ਜੁਰਮਾਨਾ ਵੀ ਲੱਗੇਗਾ। ਸਰਕਾਰ ਵੱਲੋਂ ਇਹ ਜਾਰੀ ਹੁਕਮ ਕਰ ਦਿੱਤੇ ਗਏ ਨੇ। ਤਾਂ ਦਿੱਲੀ ਸਰਕਾਰ ਨੇ ਅੱਜ ਤੋਂ 1 ਜੁਲਾਈ ਤੋਂ ਵੱਡਾ ਫੈਸਲਾ ਜਿਹੜਾ ਉਹ ਲਾਗੂ ਕਰ ਦਿੱਤਾ ਹੈ ਕਿ ਦਿੱਲੀ ਵਿੱਚ ਜਿਹੜਾ ਵੀ 15 ਸਾਲ ਪੁਰਾਣਾ ਵਹੀਕਲ ਚਲਾਏਗਾ, ਉਹ ਜੇਕਰ ਪੈਟਰੋਲ ਪੰਪ ਤੇ ਆਉਂਦਾ ਹੈ ਤਾਂ ਉਸ ਨੂੰ ਪੈਟਰੋਲ ਜਾਂ ਡੀਜ਼ਲ ਨਹੀਂ ਦਿੱਤਾ ਜਾਏਗਾ। ਤੇ ਨਾਲ ਹੀ ਕੈਮਰੇ ਜਿਹੜੇ ਆ ਪੈਟਰੋਲ ਪੰਪ ਤੇ ਲਗਾਏ ਗਏ ਨੇ, ਉਹ ਨੰਬਰ ਪਲੇਟ ਪੜ੍ਹ ਕੇ ਗੱਡੀ ਨੂੰ ਜਾਂ ਵਹੀਕਲ ਨੂੰ, ਮੋਟਰਸਾਈਕਲ ਨੂੰ ਜਿਹੜਾ ਕਿ ਨਾਲ ਦੀ ਨਾਲ ਜ਼ਬਤ ਕਰ ਲਿਆ ਜਾਏਗਾ ਤੇ 10,000 ਤੋਂ ਲੈ ਕੇ 5000 ਤੱਕ ਜੁਰਮਾਨਾ ਲੱਗੇਗਾ। ਤੇ ਇਹ ਸਖਤ ਹੁਕਮ ਆ ਜਿਹੜੇ ਦਿੱਲੀ ਦੀ ਰੇਖਾ ਸਰਕਾਰ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਤੇ ਜੋ ਦੇਖਿਆ ਜਾ ਰਿਹਾ ਹੈ ਕਿ ਬੀਤੇ ਲੰਬੇ ਸਮੇਂ ਤੋਂ ਸਾਹ ਲੈਣ ਦੀ ਸਮੱਸਿਆ ਇੱਥੇ ਆਉਂਦੀ ਹੈ, ਹਵਾ ਪ੍ਰਦੂਸ਼ਣ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਨੇ, ਤਾਂ ਉਸੇ ਦੇ ਚੱਲਦਿਆਂ ਸਰਕਾਰ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ 15 ਸਾਲ ਪੁਰਾਣੇ ਕਿਸੇ ਵੀ ਵਹੀਕਲ ਨੂੰ ਪੈਟਰੋਲ ਜਾਂ ਡੀਜ਼ਲ ਕਿਸੇ ਵੀ ਪੈਟਰੋਲ ਪੰਪ ਤੇ ਨਾ ਪਾਇਆ ਜਾਵੇ।